ਦੋਸਤੋ, ਹੁਣੇ ਹੁਣੇ Kabaddi ਜਗਤ ਦੇ ਲਈ ਇੱਕ ਬੜੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਦੋਸਤੋ, Kabaddi ਜਗਤ ਵਿੱਚ ਬਾਬੇ ਬੋਹੜ ਦੇ ਨਾਮ ਨਾਲ ਜਾਣੇ ਜਾਂਦੇ ਕੋਚ dewi Diyal ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹਨ। ਦੋਸਤੋ, ਇਹ ਜਾਣਕਾਰੀ ਖੁਸ਼ੀ ਦੁੱਗਾ ਨੇ ਆਪਣੇ Instagram account ਉੱਤੇ ਇੱਕ ਪੋਸਟ ਪਾ ਕੇ ਦਿੱਤੀ। ਉਹਨਾਂ ਨੇ ਲਿਖਿਆ ਹੈ, ਨਹੀਂ ਰਹੇ Kabaddi ਦੇ ਬਾਬਾ ਬੋਹੜ ਸ਼੍ਰੀ dewi Diyal ਜੀ। ਬਿਨਾਂ ਸਾਹ ਲਏ ਲਗਾਤਾਰ ਕਬੱਡੀਆਂ ਪਾਉਣ ਵਾਲੇ ਅੱਜ ਸ਼੍ਰੀ dewi Diyal ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਹਨ ਅਤੇ ਉਹਨਾਂ ਨੇ 11 ਵਜੇ ਆਖਰੀ ਸਾਹ ਲਏ RPI coach ਸਾਹਿਬ। ਦੋਸਤੋ, ਜਿੱਥੇ dewi Diyal ਸਾਹਿਬ ਇੱਕ ਵਧੀਆ ਇਨਸਾਨ ਸਨ, ਉੱਥੇ ਹੀ ਉਹਨਾਂ ਨੇ Kabaddi ਜਗਤ ਨੂੰ ਅਨੇਕਾਂ ਹੀ ਟੌਪ ਦੇ ਖਿਡਾਰੀ ਦਿੱਤੇ ਹਨ। ਦੋਸਤੋ, ਉਹਨਾਂ ਦੇ ਅੰਡਰ ਕਈ ਟੌਪ ਦੇ ਖਿਡਾਰੀਆਂ ਨੇ ਮਿਹਨਤ ਕੀਤੀ ਅਤੇ ਗਰਾਊਂਡਾਂ ਵਿੱਚ ਮੱਲਾਂ ਮਾਰੀਆਂ ਹਨ। ਦੋਸਤੋ, ਕੋਚ dewi Diyal ਜੀ ਮੇਜਰ ਲੀਗ ਦੇ ਵੀ ਇੱਕ ਉੱਚ ਅਹੁਦੇ 'ਤੇ ਸਨ ਅਤੇ ਉਹ ਮੇਜਰ ਲੀਗ ਦੇ ਚੀਫ ਪੈਟਰਨ ਦੇ ਅਹੁਦੇ ਉੱਤੇ ਸਨ ਅਤੇ ਉਹਨਾਂ ਦੇ ਜਾਣ ਨਾਲ ਮੇਜਰ ਲੀਗ ਨੂੰ ਵੀ ਇੱਕ ਵੱਡਾ ਘਾਟਾ ਪਿਆ ਹੈ। ਦੋਸਤੋ, ਅਸੀਂ ਵੀ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੋਸਤੋ, ਇਸ ਦੇ ਨਾਲ ਹੀ ਵੀਡੀਓ ਸਮਾਪਤ ਕਰਦੇ ਹਾਂ। ਧੰਨਵਾਦ।